ਲਓ ਬਾਬਿਓ, ਕੀ ਹਾਲ ਚਾਲ ਹੈ? ਆਪਾਂ ਉੱਠ ਚੁੱਕੇ ਹਾਂ ਬਾਬਿਓ, ਅੱਠ ਵੱਜ ਕੇ ਨਹਾ ਲਏ। ਹੁਣ ਆਪਾਂ ਲਾ ਰਹੇ ਹਾਂ ਕਰੀਮ ਮੂੰਹ ਤੇ, ਮਾੜਾ ਮੋਟਾ ਗੋਰੇ ਹੋ ਜਾਈਏ, ਫਿਰ ਪੀਵਾਂਗੇ ਚਾਹ। ਹਜੇ ਚਾਹ ਨਹੀਂ ਪੀਤੀ, ਅੱਠ ਤੋਂ ਉੱਪਰ ਦਾ ਟਾਈਮ ਹੋ ਗਿਆ। ਹੁਣ ਆਪਾਂ ਸਟਾਰਟ ਕਰਦੇ ਹਾਂ ਜੀ ਆਪਣਾ ਬਾਈਕ, ਲਾ ਕੇ ਕਰੀਮ ਮੂੰਹ ਤੇ, ਮਾੜਾ ਮੋਟਾ ਹੋ ਜਾਈਏ ਗੋਰੇ। ਖੁਸ਼ਕੀ ਜਿਹੀ ਨਹੀਂ ਬਾਬੂ। ਹਜੇ ਚਾਹ ਪੀਣੀ ਹੈਗੀ ਆਪਾਂ, ਚਾਹ ਪੀਵਾਂਗੇ, ਪਾਉਣੇ ਆ ਕੋਟ ਮਾੜਾ ਮੋਟਾ, ਕਰਦੇ ਹਾਂ ਗੱਲਬਾਤ ਕੀ ਹੈ ਅੱਜ। ਹੋਰ ਫਿਰ ਸੈੱਟ ਹੋ ਸਾਰੇ? ਕਿਵੇਂ ਲੱਗ ਰਿਹਾ ਵਲੌਗ? ਵਧੀਆ? ਕਮੈਂਟ ਵੀ ਕਰ ਦਿਆ ਕਰੋ ਉਸਤਾਦ, ਜਦੋਂ ਵਲੌਗ ਦੇਖਦੇ ਹੋ ਨਾ। ਜਿਵੇਂ ਲਓ ਬਾਬੇ, ਹੁਣ ਆਪਾਂ ਪੀਵਾਂਗੇ ਚਾਹ। ਚਾਹ ਪੈ ਗਈ ਹੋਊਗੀ ਗਲਾਸ ਦੇ ਵਿੱਚ ਜੇ ਪਾਈ ਹੋਈ ਮੰਮੀ ਨੇ। ਐ ਮੰਮੀ ਖਾਈ ਜਾਂਦੀ ਹੈ ਰੋਟੀ। ਮੰਮੀ, ਚਾਹ ਕਿੱਥੇ ਐ? ਇੱਧਰ ਫੜਾ ਦੇ ਚਾਹ। ਆ ਭੈਣ ਲਾ ਰਹੀ ਹੈ ਰੋਟੀ। ਹਾਏ ਹਾਏ, ਟਾਈਮ ਹੀ ਨਹੀਂ ਲੱਗਦਾ, ਲੇਟ ਹੋ ਜਾਂਦੇ ਹੈਗੇ। ਮੈਨੂੰ ਪਰੌਂਠੇ ਲਾ ਦੀ ਚੰਗਾ। ਇਹ ਕਹਿੰਦੇ ਪਰੌਂਠੇ ਨਹੀਂ ਚਾਹੀਦੇ, ਆਲੂ ਬੜੇ ਨਾਲ ਲਾ ਦਈਏ, ਐਂ ਕਹਿੰਦੇ ਨੇ। ਦੇਖ ਲਓ, ਕੰਮ ਤਾਂ ਕਹਿੰਦੇ ਕੋਈ ਕਰਦਾ ਨਹੀਂ ਹੈਗਾ। ਠੰਡੀ ਬਹੁਤ ਹੈ ਯਾਰ, ਪੀੜੀ ਦੇ ਦੋ। ਲਓ ਬਾਬਿਓ, ਆਏ ਮੇਰਾ ਛੋਟਾ ਭਾਈ, ਇਹ ਕਹਿੰਦਾ ਮੈਨੂੰ ਨਾਲ ਲੈ ਕੇ ਜਾ ਦੁਕਾਨ ਤੇ। ਕੀ ਕਰਨ ਜਾਣਾ ਬਾਈ ਦੁਕਾਨ ਤੇ?
ਵਾਲ ਕਟਾਉਣੇ ਜਾਣਾ।
ਕੀ ਚੱਲ ਕਟਾ ਲਿਆਉਣੇ, ਅੱਜ ਬਹੁਤ ਦਿਨ ਹੋ ਗਏ ਤੇਰੇ। ਆ ਮੇਰਾ ਡੈਡੀ ਆ ਗਿਆ ਬਾਬਿਓ, ਦੁੱਧ ਲੈ ਕੇ ਆਇਆ ਵਿਚਾਰਾ ਡੇਅਰੀ ਤੋਂ। ਘੰਟਾ ਹੋ ਗਿਆ, ਇਹ ਪਤੰਦਰ ਖੜ ਜਾਂਦਾ ਜਿੱਥੇ ਖੜੀ ਜਾਂਦਾ, ਇੱਕ ਘੰਟਾ ਹੋ ਗਿਆ ਦੁੱਧ ਲੈਣ ਗਏ ਨੂੰ। ਕਹਿੰਦਾ ਗੱਲਾਂ ਮਾਰਨ ਲੱਗ ਜਾਂਦੇ ਆ। ਪਾ ਲਾ ਕੋਟ, ਫਿਰ ਚੱਲਦੇ ਆ, ਰੋਟੀ ਰੋਟੀ ਖਾ ਲਾ। ਰੱਖ ਦੇ ਉੱਥੇ। ਕਮਾਈ ਕਰਕੇ ਦੇਖੋ ਬਾਬੇ, ਮਾਤਾ ਤੋਂ ਪੈਸੇ ਲੈਤੇ ਨੇ। ਕਿੰਨੇ ਰੁਪਏ ਲੈਤੇ ਬਾਈ? ਇੱਧਰ ਤਾਂ ਜਾ। ਹੈਲੋ, ਭੱਜ ਗਿਆ ਤਾਂ ਨੇੜੇ। ਲਓ ਬਾਬਿਓ, ਆਪਾਂ ਜਾ ਰਹੇ ਸੀ ਦੁਕਾਨ ਤੇ, ਹੋ ਗਿਆ ਰੈਡੀ, ਘਰੋਂ ਨਿਕਲਦੇ ਆ, ਆਪਾਂ ਨੂੰ ਮਿਲ ਗਏ ਜਵਾਕ। ਆ ਜਾ ਉਰੇ, ਆ ਉਰੇ, ਭੱਜਾ ਭੱਜੇ, ਵੀਡੀਓ ਬਣਾਉਣੇ ਆ। ਉਹ ਦੇਖ ਲਓ, ਉਹ ਲੈਂਦੇ ਆ ਨਜ਼ਾਰੇ, ਇਹ ਉਮਰ 'ਚ ਹੁੰਦੇ ਆ ਨਜ਼ਾਰੇ, ਉਹਨਾਂ ਨੂੰ ਕੋਈ ਉਹ ਨਹੀਂ ਹੈਗਾ। ਕੀ ਲੱਭਦਾ ਓਏ? ਕੀ ਲੱਭਦਾ? ਆ ਜਾ, ਝੂਟਾ ਦਵਾਂ। ਭੱਜ, ਆ ਜਾ, ਆ ਜਾ, ਲਿਆ ਦਹੀਂ, ਮੈਂ ਲੈ ਕੇ ਜਾਣਾ ਇਹ। ਭੱਜਿਆ ਭੱਜਿਆ ਇਹ ਯਾਰ, ਐਂ ਕਿਉਂ ਕਰਦਾ? ਆ ਜਾ ਓਏ, ਆ ਜਾ, ਚੀਜ਼ੀ ਲਈ, ਚੀਜ਼ੀ ਲੈਣੀ ਹੈ ਚੀਜ਼ੀ, ਆ ਜਾ। ਉਹ ਚੋਬਰ ਆਉਂਦਾ ਨਹੀਂ, ਦੇਖ ਲਓ ਬਾਬੇ, ਉਹ ਆਪਦੀ ਮਸਤੀ 'ਚ ਪੂਰਾ ਲੀਨ ਹੈ, ਆਉਂਦਾ ਨਹੀਂ ਹੈਗਾ। ਆ ਜਾ, ਆ ਜਾ, ਆ ਜਾ, ਭੱਜਿਆ ਭੱਜਿਆ, ਆ ਜਾ, ਦੇਖ ਲੈ, ਆ ਜਾ, ਝੂਟਾ ਦਿੰਨੇ, ਆ ਜਾ। ਹੈਲੋ, ਆ ਜਾ। ਚੰਗਾ, ਬਾਏ ਫਿਰ, ਠੀਕ ਹੈ, ਬਾਏ ਕਰ ਦੋ, ਬਾਏ ਬਾਏ। ਉਹ ਕਰਤੀ ਬਾਏ, ਦੇਖੋ ਸਿਆਣੇ ਨੇ ਜਵਾਕ ਬਾਈ। ਕਰ ਦੋ ਬਾਏ ਦੁਬਾਰੇ, ਬਾਏ ਕਰ ਦੇ, ਬਾਏ ਬਾਏ। ਚੰਗਾ ਫਿਰ, ਆ ਜਾ ਮੇਰੇ ਕੋਲ। ਚੰਗਾ ਬਾਬੇ, ਚੱਲਦੇ ਹਾਂ ਦੁਕਾਨ ਤੇ, ਅਗਲਾ ਸਫ਼ਰ ਕਰਦੇ ਹਾਂ ਸ਼ੁਰੂ। ਆ ਜਾ, ਬੈਠ ਬਾਈ ਕੈਮਰਾਮੈਨ।
ਚੱਲ।
ਚੰਗਾ ਜੀ, ਬਾਏ ਜੀ, ਬਾਏ। ਸਟਾਰਟ ਹੈ।
ਚਲੋ ਬਾਬਿਓ ਚੱਲੀਏ ਦੁਕਾਨ ਤੇ। ਕਰਦੇ ਆ ਰੋਡ ਕ੍ਰੋਸ ਆਪਾਂ ਹੁਣ ਕਰਨੀ ਤੇ ਆਪਾਂ ਕਰਦੇ ਆ ਬਾਬਿਓ ਕ੍ਰਾਸ। ਜਾਂਦੇ ਨੇ ਸਕੂਲ ਜਵਾਕ ਬਾਈ। ਚੱਕੀ ਜਾਂਦਾ ਝੋਲਾ, ਇਹਨੂੰ ਬਿਠਾਉਣਾ ਨਾਲ ਹੁਣ। ਆ ਸਤਿ ਸ੍ਰੀ ਅਕਾਲ, ਜਾਣਾ ਬੈਠਣੇ ਆ ਜਾ, ਲੈ ਕੇ ਜਾਵਾਂਗੇ।
ਨਹੀਂ ਹੋਵੇ। ਦੰਦੀ ਵਾਲੇ ਵੀ ਕਹੇ ਇਹਨੂੰ ਅੱਜ ਕਿਉਂ ਇਹਨੂੰ ਇਹਨੂੰ ਲੱਦ ਲਿਆ ਓਏ।
ਤਾਏ ਨਹੀਂ ਘੁਮਾ ਦੇ ਕੈਮਰਾ, ਇਹਨੂੰ ਕੈਮਰਾਮੈਨ ਰੱਖ ਲਿਆ ਆਪਾਂ ਨਾਲ।
ਇਹਨੂੰ ਨਾਲ ਹੀ ਹੋਇਆ ਭੁੱਖਾ ਤਾਂ ਮਰੂ ਨਹੀਂ ਕੰਮ ਕਰੂ ਹੈ।
ਕੋਈ ਗੱਲ ਨਹੀਂ,
ਇਹ ਕੰਮ ਤੇ ਤੋਰੀ ਹੋਇਆ ਤਾਂ।
ਕੋਈ ਗੱਲ ਨਹੀਂ।
ਚੱਲ।
ਓਏ ਕੱਢਣਾ ਕੀ ਹੈ, ਕਰਦੇ ਚੱਲੇ ਨੇ ਡੀਜੇ ਕਿਸੇ ਤੋਂ ਘਰੇ। ਹਾਏ ਹਾਏ
ਚੱਲ।
ਸਾਥੀ।
ਹੂੰ।
ਲਓ ਬਾਬੇ ਪਹੁੰਚ ਗਏ ਮੇਨ ਰੋਡ ਤੇ, ਖੋਲ ਰਹੇ ਦੁਕਾਨ ਬਾਬੇ, ਕਰਦੇ ਆ ਸ਼ਾਪ ਓਪਨ। ਸਤਿ ਸ੍ਰੀ ਅਕਾਲ ਜੀ। ਆ ਅੰਕਲ ਨੇ ਜੀ ਸਾਡੇ ਕੋਲ। ਬਾਬਿਓ ਟੇਲਰ ਆ ਗਿਆ ਹੈ, ਟੇਲਰ ਆ ਗਿਆ, ਦੁਕਾਨ ਦੀਆਂ ਚਾਬੀਆਂ ਘਰੇ ਛੱਡਿਆ ਆ। ਹੁਣ ਦੁਬਾਰੇ ਜਾਣਾ ਪਊ ਬਈ,
ਸ਼ੱਕ ਤਾਂ ਮੈਨੂੰ ਲੱਗਦਾ ਚਾਬੀ ਦਾ ਮੈਂ ਬਾਪ।
ਦੇਖ ਫਿਰ ਕੋਈ ਨਹੀਂ। ਲਓ ਬਾਬਿਓ ਚਾਬੀ ਭੁੱਲਿਆ ਬਾਈ ਘਰੇ, ਹੁਣ ਫੇਰ ਦੁਬਾਰੇ ਘਰੇ ਜਾਊਗਾ। ਪਹਿਲਾਂ ਹੀ ਦਸ ਵਜੇ ਆਇਆਗਾ ਦੁਕਾਨ, ਕਹਿੰਦਾ ਨਹੀਂ ਤਾਂ ਮੈਂ ਜਿੰਦੇ ਤੋੜੂ। ਮੈਂ ਕਿਹਾ ਕਾਹਨੂੰ ਜਿੰਦੇ ਤੋੜਨੇ
ਉਹਨੂੰ ਤੇ ਜਿਹੜੀ ਕੋਲ ਲੈ ਉੱਥੇ ਫੜ ਲੂੰ ਮੈਂ।
ਆ। ਬਾਈ ਕੈਂਪਰ ਵਾਲਾ ਆਪਣੇ ਕੋਲ ਪਾਣੀ ਧਰ ਕੇ ਜਾਂਦਾ ਜੀ, ਬਹੁਤ ਵਧੀਆ ਸੁਭਾਅ ਬਾਈ ਦਾ। ਨਾਲ ਚੱਲਾਂ
ਹਾਂ ਚੱਲ, ਬੁੱਢਾ ਬਣਾ ਜਿਹੜਾ ਤੇਰੇ ਨਾਲ ਬਹੁਤ ਟਾਈਮ ਹੋ ਗਿਆ।
ਓਏ, ਅਸੀਂ ਤਾਂ ਲੈ ਆਈਏ ਚਾਬੀ ਚੱਕ ਕੇ ਲਈ। ਤੂੰ ਬਾਈ ਉਹ ਆਇਆ ਨਾ ਕੋਈ ਗਾਹਕ ਆਇਆ, ਇਹਦੇ ਇਹਦੇ ਵਿੱਚ ਏਅਰਟੈਲ ਦਾ ਸਿਮ ਉਹਦੇ ਤੇ ਫੋਨ ਮਾਰਦੀ ਮੈਨੂੰ, ਠੀਕ ਹੈ? ਚਲ ਅਸੀਂ
ਮੋਟਰ ਦੀ ਚਾਬੀ ਕੱਢਤਾ।
ਮੋਟਰਸਾਈਕਲ ਦੀ ਚਾਬੀ ਭੁੱਲ ਗਿਆ ਹੁਣ।
ਹਾਂ ਬਈ, ਆ ਗਿਆ ਤੇਰਾ ਮਰੋਹੀ ਆ।
ਆ ਗਿਆ ਚੰਗਾ। ਲਓ ਬਾਬਿਓ ਚਾਬੀ ਰਹਿ ਗਈ ਘਰੇ, ਹੁਣ ਫਿਰ ਘਰੇ ਜਾਵਾਂਗੇ ਦੁਬਾਰੇ ਚਾਬੀ ਲੈਣ। ਖਿੱਚਦੇ ਦੇਖੋ ਬਾਬੇ, ਹੁਣ ਅੱਠ ਕਿਲੋਮੀਟਰ ਬਾਈ, ਫੇਰ ਦੁਬਾਰੇ ਜਾਣਾ ਪਊ, ਮੁੜ ਕੇ ਆਉਣਾ ਪਊਗਾ ਚਾਬੀ ਪਿੱਛੇ।
ਹੋਰ ਯਾਰ, ਇਹਦਾ ਧੱਕਾ ਹੋ ਗਿਆ।
ਧੱਕਾ ਹੋ ਗਿਆ ਅੱਜ ਬਾਈ। ਮਾੜਾ ਜਿਹਾ ਚਾਬੀ ਦੇ ਜ਼ਰੂਰ ਧਿਆਨ ਮਾਰਿਆ ਕਰ ਅੱਗੇ ਤੋਂ ਗੇਟ 'ਚ।
ਅੱਗੇ ਤੋਂ ਉਹਦਾ ਕੰਨ ਹੋ ਗਏ
ਹੁਣ ਤਾਂ ਸਿਆਣੇ ਹੋ ਗਏ ਹੋਵੋਗੇ,
ਪੂਰੇ।
ਸਿਆਣੇ ਹੋ ਗਏ ਬਾਈ, ਹੋਣਾ ਪੈਣਾ, ਨਹੀਂ ਫਿਰ ਦੁਬਾਰੇ ਦੁਬਾਰੇ ਗੇੜੇ ਕਿਹੜਾ ਲਾਊ ਦੁਬਾਰੇ ਹਰ ਰੋਜ਼। ਪਹੁੰਚ ਚੁੱਕੇ ਆ ਖੀਵੇ ਬਾਈ,
ਹਾਂ ਕਰ ਹੈਲੋ ਪਾਲਾ ਕਿਸੇ ਤੋਂ ਖਾ
ਬਾਈ ਦੇ ਪਿੰਡ
ਵੱਡੇ ਕੀਵੇ ਆ ਵੀ ਕੀਵਾ ਕਲਾ ਵੱਡਾ ਕੀਵਾ ਕਹਿੰਦੇ।
ਵੱਡੇ ਖੀਵੇ, ਵੱਡਾ ਖੀਵਾ ਬਾਈ ਦੇ ਪਿੰਡ ਪਹੁੰਚ ਚੁੱਕੇ ਆ। ਚਾਬੀ ਭੁੱਲਿਆ ਸੀ, ਚਾਬੀ ਲੈਣ ਜਾ ਰਿਹਾ ਹੁਣ।
ਰਹਿਮਤ ਫਾਸਟ ਫੂਡ। ਅਤਰੀ ਗਿਆ, ਅਤਰੀ ਗਿਆ, ਅਤਰੀ ਗਿਆ, ਅਤਰੀ ਗਿਆ।
ਕਿਹੜੀਆਂ ਗਲੀਆਂ 'ਚ ਪਾਲਿਆ ਤੂੰ, ਕਿੱਧਰ ਪਾਲਿਆ ਮੋਟਰਸਾਈਕਲ?
ਇਹਦਾ ਹੀ ਆ। ਉਹ ਚਾਬੀ ਉੱਥੇ ਹੁੰਦੀ ਘਰੇ ਰਹਿ ਗਈ ਯਾਰ।
ਲਓ ਜੀ, ਚਾਬੀ ਫੜਨ ਆਇਆ ਬਾਈ ਦੇ।
ਯਾਰ ਮੈਂ ਵੀ ਆਉਣਾ ਸੀ ਧੁੱਪ ਤੇ ਯਾਰ,
ਆਏ ਨਾਲ ਹੀ ਬੈਠਾ ਫਿਰ।
ਮਸ਼ੀਨ ਆ ਨਾਲ।
ਕਿਹੜੀ?
ਜਾਂ ਤੂੰ ਐ ਕਰ, ਮੈਂ ਮਗਰੋਂ ਆ ਜਾਊਂਗਾ, ਤੂੰ ਮਸ਼ੀਨ ਲੈ ਜਾ ਕੱਲੀ ਮੇਰੀ।
ਹਾਂ, ਕਿਹੜੀ ਮਸ਼ੀਨ ਹੈ?
ਆਹ ਦੂਜੀ ਘਰ ਵਾਲੀ
ਲੈ ਅਸੀਂ ਬੜਾ ਉਧਰ ਜਾਈਏ।
ਚੱਕੀ ਕਿਹੜੀ ਸੀ ਚਾਬੀ?
ਚਾਬੀ
ਚਾਬੀ ਫੜ ਲੈ। ਕਾਦੀ ਮਸ਼ੀਨ ਆਇਆ ਦੇਖ ਲਈ,
ਮਸ਼ੀਨ ਕੱਪੜੇ ਦੀ ਛੋਟੀ
ਧਰ ਲਾਂਗੇ ਵਿਚਾਰੇ
ਬਣਾਵਾਂ ਮਸ਼ੀਨ ਤੇ
ਆ ਗਏ ਸੀ
ਇੱਧਰ ਹੀ ਲੰਘਾਂਗੇ।
ਚਾਹ ਪੀ ਲਓ।
ਅਸੀਂ ਮੜੇ ਨਾਲ ਪ੍ਰੈਸ ਚੱਕ ਲਈ ਸੀ ਮੜੀ।
ਨਾ ਨਾ ਬਸ ਬਾਈ, ਚਾਹ ਤਾਂ।
ਇਹ ਸਾਡਾ ਲਗਾ ਹੈ ਆ ਮੰਦਰ ਹੈ ਜੀ, ਮੰਦਰ ਇੱਥੇ।
ਅੱਛਾ ਓਕੇ ਜੀ।
ਉਹ ਜਿਹੜਾ ਆਪਣੇ ਕੋਲ ਮੋਟਰ ਕਹਿੰਦਾ ਬਾਬਾ ਆ ਗਿਆ, ਉਹ ਉਹੀ ਕੋਠੀ ਆ।
ਹਾਂ ਹਾਂ
ਆਹ ਘਰ ਆਪਣਾ ਕੇਜਰੀਵਾਲ, ਕੇਜਰੀਵਾਲ ਸਾਰਾ ਪੰਜਾਬ ਦੇ ਨਾਲ।
ਆਹਾ ਲਓ ਬਾਈ ਪਹੁੰਚ ਗਿਆ ਘਰੇ।
ਯੈਸ ਸਰ। ਮਾਤਾ ਗਾਲਾਂ
ਮਾਤਾ ਦਊ ਗਾਲਾਂ, ਚੱਲ ਕੋਈ ਗੱਲ ਨਹੀਂ।
ਚਾਬੀ ਤਾਂ ਤੇ ਯਾਦ ਨਹੀਂ, ਚਾਬੀ ਭੁੱਲ ਗਿਆ ਮੈਂ।
ਸਤਿ ਸ੍ਰੀ ਅਕਾਲ ਆਂਟੀ।
ਚੱਕ ਲਾ ਪ੍ਰੈਸ।
ਹੈ ਆ ਕੁੱਤਾ ਆ ਕੁੱਤਾ
ਪੈਸੇ ਅੱਜ ਪਾ ਦੇਣੇ। ਬਾਹਰ ਬੰਨੇ ਇਹ ਕਿਤੇ।
ਜਾਇਆ ਜਾਇਆ ਤੇ ਕੋਲੇ
ਚੱਲ ਚਲੀ ਕੁੱਤੇ ਕੋਲ। ਕੁੱਤਾ ਇੱਕ ਹੈ ਸਾਡੇ ਕੋਲ, ਜੋ ਲੋੜ ਹੀ ਨਹੀਂ ਹੈਗੀ। ਕੁੱਤਾ ਹੀ ਮੋਟਰ ਹੈ ਚਲਾਊ ਹੁਣ। ਇੱਥੇ ਤਾਂ ਮੈਂ ਆਇਆ।
ਟੈਂਕ ਊ ਊ ਆ ਤੁਮ ਚੀਜ਼ ਰੱਖੂ ਯਾਰ, ਹੁਣ ਨਹੀਂ ਪਤਾ।
ਚਲੋ ਜੀ, ਮਸ਼ੀਨ ਲੈ ਚੱਲਾਂਗੇ ਆ ਫਿਰ, ਹੁਣ ਕੀ ਹੈ। ਲਓ ਹੁਣ ਚੱਕਦੇ ਆ ਮਸ਼ੀਨ।
ਆਹ ਕੱਪੜੇ ਧਰੇ ਹੋਏ ਨੇ ਵਿੱਚ ਕਿਆ?
ਹਾਂ,
ਆਹ ਕੱਪੜੇ ਤੇ ਚੱਲਦੀ ਨਹੀਂ, ਕਿਆ ਖਿੱਚ ਜੀ ਮਾਰਦੀ ਆ ਬਸ। ਡੱਬੂ ਡੱਬੂ ਦੇਖ ਲਈ ਆਹੀ ਕੰਮ ਹੈ ਹੋਰ।
ਤੇਲ ਤੂਲ ਤੇ ਛੋਟਾ ਕਰ ਲਾ ਗੇਰ। ਲਓ ਬਾਬੇ, ਮਸ਼ੀਨ ਲੈ ਕੇ ਜਾਂਦੇ ਆ ਹੁਣ।
ਉਹ ਗਲੀ ਲੈ ਕੇ ਜਾਣਾ, ਗਲੀ ਖਾਣਾ ਪਤਾ ਆ। ਗੰਦੀ ਦਾ ਘਰ ਆ, ਗੰਦੀ ਦਾ ਜਾਣੀ ਦਾ
ਕਿਹਦਾ ਘਰ ਹੈ? ਜਗਣੀ ਦਾ। ਆਹ ਜਵਾਕ ਜਿਹਾ ਖੜਾ ਜਿਹੜਾ।
ਉਹ ਪਿਛਲਾ
ਅੱਛਾ ਠੀਕ ਹੈ।
ਉਹ ਥੱਲੇ ਕੱਟੂ।
ਕੌਣ ਕਿਆ ਨਿਕਲ ਜਾਣ ਦਿੰਦੇ ਤੇ ਓਏ ਕਹਿੰਦੇ ਫੜਸਣਾ ਹੈ।
ਨੇ ਹਾਂ ਹਾਂ ਨਹੀਂ ਕਹਿ ਨਹੀਂ ਮੰਗਿਆ ਨਹੀਂ
ਮੈਂ ਵੀ ਨਹੀਂ ਗਿਆ ਨਾ ਕਿਤੇ
ਤੇਰੇ ਲਗਾ ਰੇ।
ਸਪਰੈ ਪਹੁੰਚ ਗਏ ਦੁਕਾਨ ਤੇ, ਲਿਆਏ ਚਾਬੀ। ਖੋਲ ਦੇ ਦੁਕਾਨ ਬਾਈ, ਜਲ ਬਾਹਲੀ ਜਲਦੀ ਨਹੀਂ ਹੈਗਾ।
ਹੋਰ ਯਾਰ, ਤਾਂ ਲੇਟ ਬਾਬੇ ਹੋ ਗਿਆ। ਕਾਹਲ ਕਾਲ ਦੇ ਵਿੱਚ ਪਤਾ ਨਹੀਂ ਲੱਗਾ ਚਾਬੀ ਘਰੇ ਭੁੱਲ ਆਏ ਤੇ ਹੁਣ ਦੁਬਾਰੇ ਆਇਆ, ਦੁਬਾਰੇ ਚਾਬੀ ਲੈ ਕੇ ਆਇਆ।
ਚੱਲ ਕੋਈ ਨਹੀਂ, ਹੁਣ ਵੀ ਖੋਲ ਦੇ।
ਟਾਈਮ ਕਿੰਨਾ ਹੋ ਗਿਆ? ਗਿਆਰਾਂ ਵੱਜ ਚੁੱਕੇ ਆ।
ਗਿਆਰਾਂ ਦਾ ਦੇਖੀ ਟਾਈਮ, ਗਿਆਰਾਂ ਤੋਂ ਉੱਪਰ ਹੋ ਗਿਆ ਟਾਈਮ।
ਚੱਲ ਕੋਈ ਨਾ, ਇੰਨੀ ਟੈਨਸ਼ਨ ਨਹੀਂ ਲੈਂਦੇ ਆਪਾਂ ਬਸ ਗੱਲ
ਚੱਲ ਹੁਣ ਪੀਵਾਂ, ਕੋਈ ਨਹੀਂ, ਹੁਣ ਪੀਵਾਂਗੇ ਚਾਹ ਬਣਾ ਕੇ।
ਚਾਹ ਪੀਂਦੇ ਆ, ਚਾਹ ਬਣਾ ਕੇ ਉਦੋਂ ਬਾਅਦ ਹਜੇ ਘੰਟਾ ਰੈਸਟ ਕਰਾਂਗੇ ਤੱਕ।
ਥੱਕ ਗਏ, ਵਿਹਲੇ ਰਹਿ ਰਹਿ ਕੇ ਥੱਕ ਗਏ, ਹੁਣ ਰੈਸਟ ਕਰਨੀ ਹੈ ਤਾਂ ਘੰਟਾ। ਹੁਣ ਬਾਈ ਨੂੰ ਹੁਣ ਬਾਈ ਨੂੰ ਪੁੱਛਦੇ, ਆਇਆ ਤਾਂ ਨਹੀਂ ਕੋਈ? ਕੋਈ ਨਹੀਂ ਆਇਆ। ਚੱਲ ਕੋਈ ਗੱਲ ਨਹੀਂ ਬਾਈ, ਆ ਚਾਹ ਬਣਾਉਣੇ ਹੁਣ ਆਪਾਂ, ਫਿਰ ਪੀਨੇ ਆ ਚਾਹ। ਕਰਦੇ ਨੇ ਤੈਨੂੰ ਉਹ। ਬਣ ਗਈ ਵੀਡੀਓ ਆਪਣੀ? ਚੱਲ ਕੋਈ ਨੀ। ਕਰਦੇ ਸਫਾਈ ਜਲਦੀ ਜਲਦੀ ਕਰਦੇ, ਮਾਰਦੇ ਝਾੜੂ।
ਸਤਿ ਸ਼੍ਰੀ ਅਕਾਲ ਬ్రో, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਕੱਲ ਤੁਹਾਨੂੰ ਪਿਛਲੇ ਬਲੌਗ 'ਚ ਕਿਹਾ ਸੀ ਸਾਡਾ ਸਰਮਾ ਫਰੰਟ ਤੇ ਅੱਜ ਆਇਆ ਨਹੀਂ ਹੈਗਾ ਤੇ ਉਹ ਤੋਂ ਬਿਨਾਂ ਸਾਨੂੰ ਸੁੰਨਾ ਸੁੰਨਾ ਲੱਗੀ ਜਾਂਦਾ ਗਾ।
ਉਧਰ ਦੁਕਾਨ ਤੇ ਆ ਕੇ ਉਹਦੇ ਬਿਨਾਂ ਸਾਨੂੰ ਸੁੰਨਾ ਸੁੰਨਾ ਲੱਗੀ ਜਾਂਦਾ। ਹੁਣ ਚਾਹ ਦਾ ਵੀ ਔਖਾ ਹੋ ਗਿਆ, ਚਾਹ ਦੇ ਬਿਨਾਂ ਕਿਹਾ ਸਾਡਾ ਬਾਈ ਜੀਵਨ।
ਸੁੰਨਾ ਸੁੰਨਾ ਹੋ ਰਿਹਾ। ਇੱਧਰ ਬਾਈ ਆ ਗਿਆ, ਇਹਨੂੰ ਤਾਂ
ਹੋਰ ਜੀ
ਇਹ ਸਾਡਾ ਬਾਈ ਹੈ।
ਜਾਣਦੇ ਹੋਗੇ।
ਇਹ ਬਾਈ ਇੱਥੇ ਕੱਪੜੇ ਦੀ ਦੁਕਾਨ ਹੈ ਇੱਕ, ਉਹ ਆਪਣਾ ਪਨੀਤ ਕਲਾਂ ਦਾ ਉੱਥੇ ਇੱਕ ਕੰਮ ਕਰਦਾ ਹੈਗਾ।
ਸ਼ੋਪ ਸ਼ੋਪ ਆ ਸਾਹਿਬ ਆਪਣੀ ਸਮਾਰ
ਵੈਸੇ ਵਧੀਆ ਬੋਲਦਾ, ਵਧੀਆ ਬਲੌਗਰ ਆ ਬਾਈ ਇਹ, ਵੀਡੀਓ ਵੀਡੀਓ ਵਧੀਆ ਬਣਾਉਂਦਾ ਹੈਗਾ। ਤੇ ਮਿਲੋ ਬਾਈ ਨੂੰ।
ਠੀਕ ਹੈ ਜੀ।
ਸ਼ੋਪ ਆਪਣੀ ਉਹ ਸ਼ੋਪ ਆਪਣੀ ਪਨੀਤ ਕਲਾਸ ਹਾਊਸ ਗੁਰੂ ਨਾਨਕ, ਉਹ ਪਨੀਤ ਕਲਾਸ ਹਾਊਸ, ਉਹਦਾ ਆਪਾਂ ਨੇ ਨਾਮ ਬਦਲ ਕੇ ਰੱਖਾਂਗੇ ਜੀਵਨ ਲਾਲ, ਜੀਵਨ ਲਾਲ।
ਕਿਹੜੀ ਬਾਈ? ਕਿਹੜੀ? ਠੀਕ ਹੈ ਜੀ। ਜੀਵਨ ਜੀਵਨ
ਜੀਵਨ ਲਾਲ
ਜੀਵਨ। ਆਪਾਂ ਧਰ ਲਈਏ ਚਾਹ ਬਾਬਿਓ, ਸਵੇਰੇ ਦੇ ਕੰਮ ਕਰ ਕਰਕੇ ਥੱਕੇ ਪਏ ਆਂਗੇ,
ਚੇਪੀਆਂ ਲਾ ਲਾ ਕੇ ਥੱਕੇ ਪਿਆ।
ਗੇੜੇ ਲਾ ਲਾ ਕੇ ਬਾਈ, ਗੇੜੀ ਲੱਗੀ ਗਏ ਨੇ ਅੱਜ ਤਾਂ। ਚਾਹ ਮਾਰਦੀ ਹੈ ਬਾਲੇ ਦੇਖੋ ਤਾਂ ਸਾਰੇ ਸੜਕ ਪਈ ਆ ਖੁੱਲੀ ਸਾਰੀ। ਇੱਧਰ ਰਾਜੂ ਬਾਈ ਆ ਰਿਹਾ ਆਪਣਾ, ਆ ਬੜੀ ਪੜੀ। ਰਾਜੂ ਕਿਵੇਂ ਹੋ ਜੀ?
ਠੀਕ ਹੈ ਜੀ, ਵਧੀਆ।
ਚਾਹ ਬਣ ਰਹੀ ਹੈ, ਚਾਹ ਪੀਓਗੇ?
ਚਾਹ ਪੀ ਲਾਂਗੇ ਜੀ।
ਚਾਹ ਪੀ ਲਿਓ। ਚਾਹ ਦੇਖੋ
ਮੇਰੇ ਕੋਲ ਸ਼ੰਮੂ
ਬਾਬੇ, ਆਪਾਂ ਕਟਾਉਣੇ ਸੀਗੇ ਵਾਲ,
ਚੈਨਲ ਮੈਨੂੰ ਥੋੜੀ ਬਣਾਉਣਾ।
ਆ ਬਾਈ ਦੇ ਕਟਾਉਣੇ ਸੀ ਵਾਲ ਆਪਾਂ, ਛੋਟਾ ਭਾਈ ਆਪਣਾ। ਇਹ ਕਹਿੰਦਾ ਸਾਈਕੋ ਵਾਲੇ ਤੋਂ ਬਿਨਾ ਵਾਲ ਹੀ ਨਹੀਂ ਕਟਾਉਂਦੇ। ਪਹਿਲਾਂ ਇਹਨੂੰ ਫੋਨ ਕਰਿਆ, ਚੱਕਿਆ ਨਹੀਂ। ਹੁਣ ਬਾਈ ਨੇ ਫੋਨ ਕਰਿਆ, ਦੁਕਾਨ ਤੇ ਆ ਚੁੱਕਿਆ। ਇਹਦੀ ਬਣਾ ਦੀ ਭਾਈ ਗੱਲ, ਠੀਕ ਹੈ।
ਬਣਾ ਦਾਂਗੇ ਯਾਰ।
ਦੇਖੋ ਇਹਦਾ ਚਿਹਰਾ ਬਾਅਦ ਚ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਵੀ ਕਿਹੋ ਜਿਹਾ ਰਿਜ਼ਲਟ ਹੈ ਤੇ ਕੰਮ ਕਿਹੋ ਜਿਹਾ ਕਰਦਾ ਬਾਈ। ਠੀਕ ਹੈ, ਬਹਿ ਜਾ ਫਿਰ ਹੁਣ।
ਆਇਆ ਯਾਰ,
ਪਹਿਲਾਂ ਵਾਲ ਧੋਵੇਂਗਾ?
ਬਹੁਤ ਕਰਦੇ ਆ ਉਹਨਾਂ।
ਵਾਲ ਵਾਸ਼ ਕਰੀ। ਚੱਲ
ਠੰਡ ਛਿੜੀ ਪਈ ਆ ਬਾਈ, ਠੰਡ ਬਹੁਤ ਆ, ਕੀ ਕਰੀਏ। ਲੋਕ ਕਹਿੰਦੇ ਨੇ ਅੱਗ ਬਹੁਤ ਆ, ਪਰ ਠੰਡ ਬਹੁਤ ਆ, ਕੀ ਕਰੀਏ। ਥੋੜਾ ਜਿਹਾ ਅਹ, ਬਿਮਾਰ ਹੋਏ ਪਏ ਸੀ, ਖੰਘ ਖੁੰਘ ਜਿਹੀ ਚੜੀ ਜਾਂਦੀ ਹੈ ਤਾਂ ਹੀ ਬਾਰ-ਬਾਰ। ਹੋਰ ਦੱਸੋ ਕਿਵੇਂ, ਠੀਕ ਠਾਕ ਹੋ? ਤੇ ਆਪਣੇ ਭਰਾ ਦਾ ਚੈਨਲ ਤੁਸੀਂ ਜ਼ਰੂਰ ਫੋਲੋ ਕਰੋ ਤੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਬਾਈ, ਸਪੋਰਟ ਕਰਿਆ ਕਰੋ।
ਠੀਕ
ਨਵਾਂ ਮੁੰਡਾ, ਆਪਣਾ ਭਰਾ ਦਾ ਚੈਨਲ ਆ ਕਮਲ ਕਰਨ ਪੀਵੀ ਇਕੱਤੀ।
ਠੀਕ ਹੈ ਬਾਈ, thank you. ਇੱਧਰ
ਬਾਈ ਭੁੱਲ ਗਿਆ ਸੀ ਐਕਚੁਅਲੀ, ਇਹ ਨਵੀਂ ਨਵੀਂ ਇੰਟਰਵਿਊ ਦੀ ਤਿਆਰੀ ਕਰ ਰਹੇ ਨਾ, ਐਵੇਂ ਤਾਂ ਛੇਤੀ
ਇੰਟਰਵਿਊ ਕੋਈ ਨਹੀਂ, ਕੋਈ ਨਹੀਂ, ਹੋ ਜਾਂਦਾ। ਆ ਚੈੱਕ ਕਰੋ ਰਿਜ਼ਲਟ ਬਾਬਿਓ। ਖੜਾ ਓਏ, ਦੇਖ ਬਣਾਤੀ ਗੱਲ।
ਬੜਾ ਕਰਦੇ।
ਕਿਵੇਂ ਆ ਬਾਈ, ਕਿਵੇਂ ਲੱਗੀ ਕਟਿੰਗ ਬਾਈ ਦੀ?
ਵਧੀਆ ਬਾਈ, ਬਹੁਤ ਵਧੀਆ ਬਾਈ।
ਠੀਕ ਹੈ, ਇੱਥੇ ਹੀ ਆਉਣਾ ਹੁਣ, ਚੌਂਕੀ ਭਰਦਾ ਬਾਬੇ ਉਹ ਇਹਦੀ ਇਹ।
ਹਾਂ ਹਾਂ, ਹਰ ਵਾਰ ਬਾਈ ਇੱਥੇ।
ਪੂਰੀ ਚੌਕੀ ਭਰਦਾ ਬਾਬਾ, ਐਂਡ ਕਰਾਉਂਦਾ।
ਠੀਕ ਹੈ ਉਸਤਾਦ,
ਓਕੇ ਯਾਰ, ਅਗਲੀ ਵਾਰੀ ਮਿਲਦੇ ਆ। ਬਹੁਤ ਘੈਂਟ ਨਾਈਸ ਬੰਦਾ ਬਾਈ ਆਪਣਾ ਯਾਰ ਬੇਲੀ।
ਚਲੋ ਚੱਲੀਏ ਫਿਰ।
ਚਲੋ।
ਚੰਗਾ ਭਾਈ ਕਮਲ, ਠੀਕ ਹੈ।
ਓਕੇ ਬ੍ਰਦਰ।
ਹੁਣ ਚੱਲਦੇ ਆਪਾਂ ਬਾਬੇ ਉਹ ਦੁਕਾਨ ਤੇ। ਕਿੱਥੇ ਜੇ ਲਾਤਾ ਆ ਸੀ, ਲੈ ਫੜ। ਚੱਲ
ਰੇਤਾ ਬਹੁਤ ਉੱਠਦਾ ਯਾਰ।
ਆਪਾਂ ਆ ਗਏ ਬਾਬਿਓ ਬਰਨਾਲਾ ਚੌਂਕ 'ਚ। ਆਪਣੀ ਦੁਕਾਨ ਥੋੜੀ ਜਿਹੀ ਦੂਰ ਹੈ ਇੱਥੋਂ। ਇੱਥੇ ਸੌ ਪਰਸੈਂਟ ਜਾਮ ਲੱਗਦਾ, ਹੁਣ ਹੈ ਨਹੀਂਗਾ। ਆਪਣੀ ਆ ਗਈ ਸ਼ਾਪ, ਖੜਾ ਕੇ ਮੋਟਰਸਾਈਕਲ ਚੱਲਦੇ ਆ। ਉਹ ਬੰਦਾ ਘੁੱਗੀਆ ਦੇਖ ਲਓ, ਘੁੱਗੀ ਡਾਰੀ ਮਾਰਦਾ। ਉਹ ਆ ਗਿਆ, ਆ ਚੱਲੀਏ। ਆਇਆ ਆ ਜਾ, ਚੱਲੀ ਜਾਂਦੀ ਹੈ।
ਹਾਂ ਹਾਂ।
ਉਹ ਘੁੱਗੀ ਹੈ ਜੀ, ਆ ਜਾ ਜੀ। ਹੁਣ ਆ ਗਏ ਆਪਾਂ ਦੁਕਾਨ ਤੇ, ਕਰਦੇ ਆ ਕੰਮ ਕੋਈ। ਠੀਕ ਆ ਬਾਬਿਓ?
ਉਹ ਦੇ ਦੇ
ਆ ਮੇਰਾ ਮੇਰਾ
ਬਾਈ ਜੀ ਜੇ ਬਟੂਆ ਹੈਗਾ ਤਾਂ ਦੇ ਦਿਓ ਯਾਰ, ਐਂ ਕਿਉਂ ਕਰਦੇ ਹੋ?
ਉਹ ਮੇਰੇ
ਓਏ ਮੇਰਾ
ਬਾਈ ਨੇ ਵਿਆਹ ਜਾਣਾ ਸੀਗਾ, ਹੁਣ ਇਹਨੂੰ ਬਟੂਆ ਨਹੀਂ ਮਿਲ ਰਿਹਾ, ਹੁਣ ਤੰਗ ਹੋਈ ਜਾਂਦਾ।
ਇਹਨੂੰ ਮੈਂ ਕਹਿੰਦਾ ਵੀ ਇਹਨੂੰ ਮੈਂ ਬਟੂਆ ਨਹੀਂ ਮਿਲ ਰਿਹਾ। ਇਹਨੂੰ ਆਖਿਆ ਵੀ ਤਾਂ ਸਲਾਮੀ ਦੇਣੀ ਹੈ, ਸਲਾਮੀ ਵਾਸਤੇ ਤੈਨੂੰ ਮੈਂ
ਹਾਂ,
ਆ ਤੇਰੇ ਵਾਲਾ ਵਧੀਆ ਦੇ ਦੇ ਨਾ ਵਧੀਆ ਕੱਢ ਕੇ ਦੇ ਦੇ।
ਸੌ ਦੋ ਸੌ ਮੈਂ ਦਿੰਦਾ, ਮੈਂ ਤੈਨੂੰ ਉਹਦਾ ਮੇਰੀ ਬਟੂ ਦੇ ਹੋਇਆ ਵਿੱਚ
ਆਈ ਜੋ ਕੱਢ ਕੇ ਦੇ ਦੇ, ਕਹਿੰਦਾ ਇਹ ਇਹ ਚ ਹੈ ਹੀ ਨਹੀਂ।
ਆਉਲੇ ਵਧੀਆ ਕੱਢ ਦੇ।
ਬਟੂਆ ਮੇਰਾ ਖਾਲੀ ਕੰਮ ਮੁਸ਼ਕਲ ਹੈਗਾ, ਚਾਰ ਜਣੇ ਕਹਿਣਗੇ ਵੀ ਤੇਰੇ ਬਟੂਏ ਰੁਪਈਆ ਵੀ ਨਹੀਂ ਹੈਗਾ।
ਕੋਈ ਗੱਲ ਨਹੀਂ, ਕੱਢੀ ਬਣ ਗਿਆ।
ਓਏ ਬਈ ਹੈ ਨਹੀਂ ਰੁਪਈਏ ਕੰਮ ਤਾਂ ਮੂੰਹ ਉਹਦਾ ਮਾਰ ਰੱਖਿਆ ਮੈਂ। ਚਾਰ ਜਣੇ ਕਹਿਣਗੇ ਬਟੂਆ ਖਾਲੀ ਚੱਕੀ ਫਿਰਦਾ।
ਉਹ ਦੇ ਬਾਬਾ ਬਣ ਕੇ ਨਾ ਉਹ ਤੂੰ
ਓ ਬਈ ਇਹ ਕੰਮ
ਘਰੋਂ ਲਿਆਇਆ ਸੀ ਬਟੂਆ,
ਹੈ
ਕੰਮ ਕਰਨਾ ਆਇਆ ਜੇ ਤੂੰ ਭਾਵੇਂ ਖਾਲੀ ਬਟੂਆ ਪਾਈ ਫਿਰਦਾ ਤੂੰ
ਘਰੋਂ ਲੈ ਕੇ ਆਇਆ।
ਪਲੀਜ਼ ਤੇ ਆਈ ਕਸੂਰ ਦੇ ਮਾਫ ਕਰੋ।
ਆਹ ਫਿਰ ਇਹ ਨਹੀਂ ਮੈਂ ਕਰਦਾ ਬਟੂਆ ਭਰਾਵਾ।
ਦਵਾ ਦੂ ਬਣ ਕੇ ਕਹਿ ਕੇ ਉਹ ਦਵਾ ਦੇ
ਦੇ ਦੇ ਬਟੂਆ ਦੇ ਮੈਨੂੰ।
ਦਵਾਉਣੇ ਆ ਬਟੂਆ ਖੜ ਤੇ ਬਾਈ, ਜਾਂਦੇ ਆ ਦੂਜੀ ਦੁਕਾਨ ਤੇ, ਲੱਭਦੇ ਆ ਬਟੂਆ ਬਾਈ ਦਾ।
ਉਹ ਮੈਨੂੰ ਛੱਡ ਗਿਆ ਸਹੀ।
ਮਿਲ ਗਿਆ, ਮਿਲ ਗਿਆ।
ਹਾਂ ਫਿਰ ਮਿਲ ਗਿਆ, ਬਹੁਤ ਧੰਨਵਾਦ।
ਚਲੋ ਜਾਓ ਫਿਰ, ਜਾਓ ਬਾਈ ਜਾਓ।
ਆ ਚੱਲੀਏ
ਹੈਲੋ, ਹੁਣ ਹੱਥ ਦਾ ਪੈਣਾ ਕਰੀ ਬਈ, ਹੱਥ ਦਾ
ਹੈ ਆਇਆ ਓਏ
ਚੰਗਾ ਬੈਗ ਵਜਾ ਦੇਗਾ।
ਆਇਆ ਦੇਖ ਲੈ ਬਾਤ ਹੋਈ ਇੱਕ ਵਾਰੀ
ਆ ਹੁਣ ਤਾਂ ਤਾਂ ਬਾਅਦ ਚ ਦੇਖਾਂਗੇ, ਪਹੁੰਚ ਤਾਂ ਜਾਈਏ। ਕਹਿੰਦਾ
ਹੁਣ ਨਾ ਕਰੀ ਮੈਂ ਆ ਕੇ ਲੈ ਜਾ,
ਆਈ ਆਈ ਫਿਰ ਸਾਡੇ ਤੱਕ।
ਕਿੱਥੇ ਜਾਣਾ,
ਆਹੀ ਲੈ ਜਾ, ਮੋਟਰਸਾਈਕਲ ਲੈ ਜਾ, ਤੂੰ ਆਹੀ ਲੈ ਜਾ।
ਉਹ ਇੱਕ ਮਿੰਟ ਚ ਆ ਜਾਏਗਾ।
ਕਿੱਥੇ?
ਉਹ ਗੱਡੀ ਜਾਵਾਂਗੇ ਉੱਥੇ ਯਾਰ, ਇੰਨਾ ਟਾਈਮ ਲੱਗਣਾ ਨਹੀਂ।
ਹੌਲੀ ਰੱਖੀ ਫਿਰ।
ਓਕੇ ਵੀਰੇ,
ਲਓ ਬਾਬੇ, ਉਹ ਘੁੱਗੀ ਜਾਂਦਾ ਗਾ ਦੁਕਾਨ ਤੇ। ਇਹਨਾਂ ਦੁਕਾਨ ਤੇ ਤਾਂ ਕਾਹਨੂੰ ਜਾਂਦਾ ਇਹ, ਇਹ ਤਾਂ ਵਿਆਹ ਜਾਂਦਾ। ਕਿੱਥੇ ਜੀ ਛੱਡ ਕੇ ਆਵਾਂ ਤੈਨੂੰ?
ਨਹਿਰ ਦੇ ਉੱਤੇ
ਕਰੇਗਾ ਫਿਰ ਪੂਰਾ ਫੁੱਲ ਇੰਜੋਏ ਅੱਜ।
ਦੇਖਦੇ ਆ ਬਾਈ ਕੀ ਗੱਲਬਾਤ ਆ, ਕਿਵੇਂ ਪ੍ਰੋਗਰਾਮ ਹੋਇਆ।
ਚਲੋ ਜ਼ਰੂਰ ਬਾਈ। ਆ ਇੱਧਰ ਜਾ ਰਹੇ ਆ ਬਾਬੇ ਉੱਪਰ ਢੈਪੀ ਨੂੰ। ਆ ਖੋਲਿਆ ਪਿਆ ਨਾਟ ਗਿਆਰਾਂ ਬਾਬੇ, ਨਾਟ ਗਿਆਰਾਂ ਖੋਲਿਆ ਪਿਆ ਬਾਬੇ। ਕਿੱਥੇ ਖੜੀ ਆ ਗੱਡੀ ਆਪਣੀ?
ਉਹ ਖੜੇ ਸਾਹਮਣੇ
ਹੌਲੀ ਰੱਖ ਓਏ
ਆਵਾ ਸਵਾ ਟਿੱਕੇ ਨਾਲ
ਬਾਬਾ, ਇਹ ਬੌਲ ਜਾ ਕੇ ਮਾਰਦੇ ਤੇ ਟਾਇਰ ਹਨਾ।
ਬਾਹਰ ਦਾ ਵਾ ਮੂੰਹ ਨਾ ਕੋਈ। ਹਾਂ
ਰੋਕ ਲੈ, ਰੋਕ ਲੈ, ਕਿੱਥੇ ਰੁਕੇਗਾ? ਇੱਥੇ ਰੋਕੂ, ਇੱਥੇ ਦੇਖੋ ਕਿੱਥੇ ਰੋਕ ਰਿਹਾ ਬਾਈ ਇਹ। ਆਏ ਹਾਏ ਹਾਏ ਹਾਏ, ਆ ਬਾਈ ਇਹਨੂੰ ਲੈ ਜਾਓ ਚੰਗਾ, ਭੁੱਲ ਨਾ ਜਾਇਓ।
ਆਓ ਚਲੀ ਜੀ।
ਮਸਾਂ ਹੀ ਆਉਂਦਾ ਯਾਰ ਇਹ, ਛੱਡ ਦੇ ਬਸ। ਹੋਰ ਬਾਈ ਠੀਕ ਆ? ਇਹਨੂੰ ਲੈ ਜਾਓ ਬਾਈ, ਮੰਨ ਕੇ ਛੱਡ ਵੀ ਜਾਈ ਚੰਗਾ ਬਾਈ। ਲਓ ਬਾਬੇ, ਸਾਢੇ ਤਿੰਨ ਹੋ ਗਏ। ਹੁਣ ਆਪਣੇ ਕੋਲ ਫੋਨ ਆਇਆ ਵਨ ਪਲੱਸ ਦਾ, ਕਿਸੇ ਤੋਂ ਪਹਿਲਾਂ ਬਾਈ ਨੇ ਪਵਾਈ ਹੋਊ ਡਿਸਪਲੇ, ਕਹਿੰਦੇ ਵਧੀਆ ਨਹੀਂ ਬਾਈ। ਬਾਈ ਕਹਿੰਦਾ ਹੁਣ ਕੰਮ ਵਧੀਆ ਕਰ ਦਿਓ। ਉਹ ਕਹਿੰਦੇ ਵੀ ਸਕਰੀਨ ਨਹੀਂ ਖੜਦੀ, ਆਹ ਚੀਜ਼ ਇਹਦੀ ਟੁੱਟੀ ਪਈ ਹੈ ਬਾਈ, ਉਹਦੇ ਕਰਕੇ ਸਕਰੀਨ ਖੜ ਨਹੀਂ ਰਹੀ। ਪਹਿਲਾਂ ਆਪਾਂ ਇਹਦਾ ਹੱਲ ਕਰਾਂਗੇ, ਠੀਕ ਹੈ, ਫੇਰ ਆਪਾਂ ਫੋਲਡਰ ਪਾਵਾਂਗੇ, ਫੇਰ ਬਾਈ ਨੂੰ ਆਪਾਂ ਤਿਆਰ ਕਰਕੇ ਤਸੱਲੀ ਵਾਲਾ ਕੰਮ ਕਰਕੇ ਦਵਾਂਗੇ। ਤੇ ਦੇਖੋ ਆਪਣਾ ਫੋਨ ਤਿਆਰ ਹੋ ਚੁੱਕਿਆ ਹੈਗਾ, ਆਪਾਂ ਪਾ ਦਿੱਤਾ ਇਹਦੇ ਵਿੱਚ ਫੋਲਡਰ ਵਧੀਆ ਕੁਆਲਿਟੀ ਦਾ, ਟੱਚ ਵੀ ਪ੍ਰੋਪਰ ਵਰਕ ਕਰ ਵਰਕ ਕਰ ਰਹੀ ਹੈ। ਦੇਖ ਲਓ ਕੁਆਲਿਟੀ, ਆਪਾਂ ਆਹ ਲਾ ਕੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ ਆਪਾਂ ਫੋਨ ਤਿਆਰ ਕਰ ਦਿੱਤਾ ਹੈ, ਠੀਕ ਹੈ। ਜਿਹਨੇ ਵੀ ਕਰਾਉਣਾ ਹੋਇਆ ਬਾਬਿਓ ਫੋਨ, ਬੀ ਐਮ ਟੈਲੀਕਾਮ ਭੀਖੀ ਤੇ ਆ ਜਾਇਆ ਕਰੋ, ਆਪਾਂ ਘੰਟੇ ਵਿੱਚ ਫੋਨ ਤੁਹਾਡਾ ਤਿਆਰ ਕਰਕੇ ਰੱਖ ਦਿਆ ਕਰਾਂਗੇ ਬਈ। ਬਸ ਹੁਣ ਆਪਾਂ ਲਾਉਣੇ ਇਹਦੇ ਰਬੜਾਂ ਬਾਬਿਓ, ਰਬੜਾਂ ਲਾ ਲਈਏ ਇਹਦੇ ਤੇ, ਪੋਲੀਆਂ ਪੋਲੀਆਂ ਰਬੜਾਂ ਲੱਗਣਗੀਆਂ ਬਾਬੇ। ਹੋ ਗਿਆ ਫੋਨ ਰੈਡੀ ਸਾਰਾ ਬਾਬੇ। ਉਹ ਚਾਰ ਤੋਂ ਉੱਪਰ ਦਾ ਟਾਈਮ ਹੋ ਗਿਆ, ਬਾਈ ਵੀ ਨਹੀਂ ਆਇਆ ਹੈਗਾ ਅੱਜ। ਬਾਈ ਵੀ ਦੁਕਾਨ ਬੰਦ ਕਰੀ ਬੈਠਾ ਹੈਗਾ, ਉੱਤੋਂ ਟੇਲਰ ਵੀ ਘਰ ਨੂੰ ਵਗ ਗਿਆ ਬਾਈ। ਗਾਣੇ ਸੁਣ ਰਹੇ ਸੀ ਬਾਈ, ਚਲਾ ਰੱਖੇ ਸੀ ਬਾਈ ਨੇ ਗਾਣੇ। ਕਰਕੇ ਆਪਾਂ ਫੋਨ ਤਿਆਰ ਓਕੇ ਲਾਤਾ ਚਾਰਜ ਦੇ ਉੱਤੇ। ਆਪਣਾ ਮੈਕ ਆ ਗਿਆ। ਹਾਂ ਬਾਈ, ਬਾਈ ਆਇਆ ਜੀ ਗਲਾਸ ਲਵਾਉਣ। ਕਿਹੜਾ ਫੋਨ ਆ ਜੀ?
ਓਪੋ ਏ ਸੈਂਤੀ।
ਲਾ ਦਿੰਨੇ ਆ ਬਾਈ ਗਲਾਸ ਆਪਣੀ ਫੋਨ। ਬਾਈ ਵੀਰੇ ਪੰਜ ਕੁ ਮਿੰਟ ਬਸ।
ਪੰਜ ਮਿੰਟ। ਕਿੰਨੇ ਪੈਸੇ ਲੱਗ ਰਹੇ?
ਸੌ ਦਾ ਜੀ।
ਬਹੁਤ ਫਿਰ।
ਲਓ ਜੀ ਬਾਈ, ਠੀਕ ਹੈ ਵੀਰੇ। ਬਾਈ ਆਇਆ ਸੀ ਆਪਣੇ ਕੋਲ ਗਲਾਸ ਨਾਲ, ਦੋ ਮਿੰਟਾਂ ਦੇ ਵਿੱਚ ਆਪਾਂ ਉਹਨਾਂ ਨੂੰ ਗਲਾਸ ਲਾ ਕੇ ਬਾਈ ਨੂੰ ਭੇਜ ਦਿੱਤਾ। ਬਾਈ ਆ ਗਿਆ ਜੀ, ਸਟੈਗ ਐਂਟਰੀ ਮਾਰਦੇ ਨੇ ਜਦੋਂ ਮਾਰਦੇ ਨੇ
ਅੱਜ ਦਾ ਸਾਰਾ ਦਿਨ ਤਾਂ ਹੀ ਲੰਘ ਗਿਆ ਯਾਰ, ਕਦੇ ਇਹਨੂੰ ਲਿਆ, ਉਹਨੂੰ ਛੱਡਿਆ, ਉੱਥੋਂ ਉਹ ਚੱਕ ਲਿਆ, ਉਹ ਰੱਖਿਆ, ਕੁਛ ਨਾ। ਹੁਣ ਐ ਨਹੀਂ ਪਤਾ ਹੁਣ ਮੈਂ ਵਗ ਜਾ, ਇੱਕ ਕੁੜੀ ਆ ਰਹੀ ਆ ਬੁਢਲਾਡੇ ਤੋਂ, ਉਹ ਕਹਿੰਦੀ ਬਈ ਮੈਨੂੰ ਪਿੰਡ ਛੱਡ ਕੇ ਆ।
ਸਵੇਰੇ ਦੇ। ਅੱਛਾ,
ਮੈਂ ਬਈ ਤੂੰ ਆ ਜਾ, ਤੇ ਨਿੱਘ ਦਾ ਆਇਆ ਤੋਤਾ ਇੱਕ ਹੋਰ ਲਾ ਜਾਣਾ।
ਕੋਈ ਗੱਲ ਨਹੀਂ, ਅੱਜ ਤਾਂ ਗੇੜਿਆਂ ਤੇ ਹੀ ਲੱਗ ਰਿਹਾ, ਗੇੜਿਆਂ ਤੇ ਚੱਲੀ ਜਾਂਦਾ ਕੰਮ।
ਹੋਰ ਚੱਲ ਹੋਰ ਘੁੱਗੀ ਨਹੀਂ ਆਇਆ ਹੈਗਾ?
ਵਧੀਆ ਵਧੀਆ। ਘੁੱਗੀ ਕਿੱਥੇ? ਘੁੱਗੀ ਨੂੰ ਫੋਨ ਲਾ ਲਾ, ਉਹ ਬੱਤ ਹੋਊਗਾ ਘੁੱਗੀ ਇੱਥੇ।
ਉਹ ਆ ਉਹ ਕਿਤੇ ਆਇਆ ਨਾ ਕਹਿੰਦੇ ਮੈਨੂੰ ਮੋਹਰ ਸਿੰਘ ਤੋਂ ਲੈ ਜਾਓ ਅੱਗੇ।
ਮੋਹਰ ਸਿੰਘ ਵਾਲੇ ਗਿਆ ਹੋਇਆ ਉਹ, ਉਹ ਗੱਡੀ ਤੇ ਗਿਆ ਉਹ ਤਾਂ।
ਉਹ ਨਾਲੇ ਵਿਆਹ ਤੇ ਆਇਆ ਆ ਗਿਆ ਤਾਂ ਕਰੀ
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਬਾਈ ਇਹਨੂੰ ਛੱਡ ਜਿਓ ਫਿਰ, ਹੋਰ ਤਾਂ ਕੀ ਗੱਲ ਹੈ। ਪੰਜ ਵਜਣ ਵਾਲੇ ਬਾਬੇ, ਉਹ ਹਜੇ ਬਾਈ ਹੁਣੀ ਆਇਆ ਹਜੇ, ਹੁਣ ਬਸ ਘਰੇ ਜਾਣ ਦਾ ਟਾਈਮ ਆ, ਵਧਾ ਕੇ ਦੁਕਾਨ ਫੇਰ ਵਗ ਜੂ।
ਹੋਰ
ਜਲਦੀ ਹੈ ਜਲਦੀ ਸਾਰਿਆਂ ਨੂੰ।
ਤੂੰ ਕੰਮ ਤਾਰ ਤੇ ਪੱਥਰ ਕੇ ਰਹਿੰਦੇ ਰਹਿੰਦੇ, ਤੂੰ ਕਿਵੇਂ ਵੀ ਪੱਥਰ ਤਾਰ ਤੇ ਕਰੇ ਰਹਿੰਦੇ, ਸਾਡੀ ਟਿਊਬ ਲੱਗੀ ਜਿਹੜਾ ਪਾਣੀ ਪੱਥਰ ਤਾਰ ਤੇ ਕਰੇ ਨੇ।
ਕਿਵੇਂ ਤਾਰ ਕੀ ਆਊ ਉਹਦਾ, ਤਾਰ ਕੀ ਆਊਗਾ, ਪੱਥਰ ਉਹ ਨਹੀਂ ਆਉਂਦਾ ਐਵੇਂ। ਬਾਬੇ ਉਹ ਸਾਢੇ ਪੰਜ ਵੱਜ ਚੁੱਕੇ ਆ, ਆਪਾਂ ਵੋਟ ਕਰਤੇ ਅੰਦਰ, ਹੁਣ ਆਪਣਾ ਟਾਈਮ ਹੋ ਗਿਆ ਘਰੇ ਜਾਣ ਦਾ। ਕੱਲਾ ਆਪਣਾ ਸਟੂਲ ਰਹਿ ਗਿਆ ਵੱਡਾ ਬਾਹਰੇ, ਉਹ ਚੱਕ ਕੇ ਲਿਆਉਣੇ ਆ, ਫਿਰ ਆਪਾਂ ਦੁਕਾਨ ਵਧਾਵਾਂਗੇ, ਘਰ ਨੂੰ ਜਾਣਾਗਾ, ਹਨੇਰਾ ਹੋ ਜਾਂਦਾ ਘਰੇ ਜਾਂਦੇ ਜਾਂਦੇ ਬਹੁਤ। ਹੁਣ ਕਰਦੇ ਆਪਾਂ ਸਟੂਲ ਨੂੰ ਅੰਦਰ। ਲੈ ਬਾਈ ਮਾੜਾ ਸਾਈਡ ਤੇ ਹੋ ਜਾ। ਹੁਣ ਚੱਕ ਲਈਏ ਕਿੱਟ ਆਪਾਂ। ਅੱਜ ਆਪਣਾ ਦਿਨ ਬਹੁਤ ਵਧੀਆ ਰਿਹਾ ਬਾਈ, ਕੰਮ ਵੀ ਬਹੁਤ ਵਧੀਆ ਸੀ, ਅੱਜ ਪੂਰਾ ਜੀ ਲੱਗਿਆ। ਅੱਜ ਬਾਈ ਨਹੀਂ ਹੈਗੀ, ਬਾਈ ਹੈ ਨਹੀਂ ਸੀਗਾ, ਉਹਦੀ ਘਾਟ ਮਾਰੀ ਜਾਂਦੀ ਹੈ ਬਸ। ਕੱਲ ਨੂੰ ਆ ਜੂ ਜਾਂ ਪਰਸੋਂ ਨੂੰ ਆ ਜੂਗਾ, ਫਿਰ ਮਾੜਾ ਜਿਹਾ ਵੱਧ ਜੀ ਲੱਗੂ। ਅੱਜ ਚਾਹ ਇੱਕ ਟਾਈਮ ਮਿਲੀ ਹੈ ਬਸ, ਗੱਲ ਇਹ ਹੈ, ਨਹੀਂ ਦੋ ਟਾਈਮ ਚਾਹ ਆਪਾਂ ਨੂੰ ਮਿਲ ਜਾਂਦੀ ਹੁੰਦੀ ਹੈ। ਦੋ ਦੇ ਵੀ ਨਹੀਂ ਪਤਾ ਉਹਦਾ ਤਿੰਨ ਵਾਰੀ ਲਿਆ ਆਵੇ, ਉਹਦਾ ਤਾਂ ਨਜ਼ਾਰਾ ਹੈਗਾ, ਤਾਂ ਹੀ ਦੋ ਦਿਨ ਹੁਣ ਔਖਾ ਹੋਊਗਾ। ਇੱਕ ਵਾਰੀ ਤਾਂ ਆਪਾਂ ਚਾਹ ਬਣਾ ਲਈ ਸੀ, ਤੁਹਾਨੂੰ ਪਤਾ ਹੀ ਹੈ। ਹੁਣ ਆਪਾਂ ਪਾਉਣੇ ਆ ਕੋਟ, ਉਹ ਚਾਰਜ ਦੇਖੀਏ ਆਪਾਂ। ਲਓ ਆਪਿਓ, ਆਹ ਹੋ ਗਿਆ ਫੋਨ ਚਾਰਜ ਫੁੱਲ।
ਆਪਾਂ ਧਰਤਾ ਹੀ ਰਬੜਾਂ ਲਾ ਕੇ ਬਾਈ, ਸਵੇਰੇ ਲੈ ਜੇ ਚਾਹੇ ਪਰਸੋਂ ਨੂੰ ਲੈ ਜੇ, ਉਹ ਉਹਦੀ ਮਰਜ਼ੀ ਹੈ। ਆਪਣੇ ਵੱਲੋਂ ਸੌ ਪਰਸੈਂਟ ਫੋਨ ਤਿਆਰ ਕਰਕੇ ਰੱਖ ਦਿੱਤਾ। ਔਖਾ ਤਾਂ ਨਹੀਂ ਹੈਗਾ? ਔਖਾ ਤਾਂ ਨਹੀਂ? ਦੱਸ ਦੀ ਜੇ ਉਹ ਹੋਇਆ। ਬਾਬੇ ਪਹੁੰਚ ਗਏ ਘਰੇ, ਸਾਰਾ ਸਫ਼ਰ ਤੈਅ ਕਰਕੇ ਬਾਈ ਆਇਆ ਸੀ ਆਪਣੇ ਨਾਲ। ਆ ਨੂਰ ਦੀ ਆਪਣੇ ਬਾਈ ਦੀ ਗੱਡੀ ਹੈਗੀ, ਨੂਰ ਨੇ ਲਿਆਂਦੀ ਇਹ ਗੱਡੀ।
ਨੂਰੀ ਨੇ ਹਨਾ।
ਕਹਿੰਦਾ ਤੁਸੀਂ ਲੈ ਜਾਓ ਘਰੇ, ਮੈਂ ਆਪੇ ਲੈ ਜਾਊ। ਮੈਂ ਕਿਹਾ ਠੀਕ ਹੈ ਬਾਈ। ਲਓ ਪਹੁੰਚ ਚੁੱਕੇ ਹਾਂ ਘਰੇ ਆਪਾਂ। ਕਿੱਟ ਧਰਦੇ ਬਾਈ ਮੁੰਡਿਆ। ਕਿਵੇਂ ਰਿਹਾ ਦਿਨ ਅੱਜ ਦਾ ਫਿਰ?
ਬਹੁਤ ਵਧੀਆ ਬਾਈ।
ਲੱਗਿਆ ਜੀ ਕਿ ਨਹੀਂ ਲੱਗਿਆ?
ਹਾਂ ਜੀ, ਬਹੁਤ ਲੱਗਿਆ।
ਹਾਂ, ਇਹਨਾਂ ਨੂੰ ਵੀ ਪੁੱਛਦੇ ਹੁਣ ਆਪਾਂ ਕਿਵੇਂ ਰਿਹਾ ਘਰੇ। ਪਹਿਲੇ ਦਿਨ ਮੁੰਡਾ ਘਰੋਂ ਬਾਹਰ ਨਿਕਲਿਆ ਸੀ, ਕਿਵੇਂ ਰਿਹਾ ਜੀ ਦਿਨ?
ਵਧੀਆ ਲੰਘਿਆ ਸਾਡਾ।
ਗਾਲਾਂ ਬਿਨਾ?
ਵਧੀਆ, ਗਾਲਾਂ ਤੋਂ ਬਿਨਾਂ ਅੱਜ ਸ਼ਾਂਤੀ ਮਿਲੀ ਹੈ ਬੜੀ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ। ਲਓ ਬਾਬੇ, ਹਜੇ ਆਪਾਂ ਤਾਂ ਮੂੰਹ ਵੀ ਨਹੀਂ ਖੋਲਿਆ ਹੈਗਾ, ਹੁਣ ਆਪਾਂ ਖੋਲਦੇ ਹਾਂ ਮੂੰਹ। ਪਹੁੰਚ ਗਏ ਘਰੇ, ਹੁਣ ਮੂੰਹ ਹੱਥ ਪੈਰ ਧੋ ਕੇ ਫੇਰ ਕਰਾਂਗੇ ਆਪਾਂ ਰੋਟੀ ਖਾਵਾਂਗੇ, ਫੇਰ ਆਪਾਂ ਸੌਵਾਂਗੇ। ਠੀਕ ਆ ਫਿਰ, ਗੁੱਡ ਨਾਈਟ ਬਾਬੇ ਸਾਰਿਆਂ ਨੂੰ।